ਕੌਰ ਹੈ, ਮੈਂ ਬਟਾਲਾ ਕੋਆਪਰੇਟਿਵ ਸ਼ੂਗਰ ਮਿਲ 'ਚ ਬਤੌਰ ਜਨਰਲ ਮੈਨੇਜਰ ਸੇਵਾ ਨਿਭਾ
ਅੱਜ ਜਿਹੜਾ ਇਜਲਾਸ ਚੱਲਦਾ, ਕਿੰਨਵਾਂ ਇਜਲਾਸ ਔਰ ਇਸ ਇਜਲਾਸ 'ਚ ਕੀ ਕੀਤਾ ਗਿਆ?
ਇਹ ਕਿਸਾਨਾਂ ਦਾ ਇੱਕ ਜਨਰਲ ਮੀਟਿੰਗ ਹੁੰਦੀ ਆ। ਇਹ ਦਸਵਾਂ ਇਜਲਾਸ ਆ। ਇਹਦੇ ਵਿੱਚ ਕਿਸਾਨਾਂ ਦੇ ਨਾਲ ਰਿਲੇਟਡ ਜਿਹੜੇ ਵੀ ਮੁੱਦੇ ਹੁੰਦੇ ਆ, ਉਹ ਆਪਾਂ ਡਿਸਕਸ ਕਰਨੇ ਹੁੰਦੇ ਆ। ਅਗਰ ਉਹਨਾਂ ਦੀ ਕੋਈ ਮੰਗ ਹੋਵੇ ਜਾਂ ਉਹ ਕੋਈ ਚਾਹੁੰਦੇ ਹੋਣ ਕਿ ਉਹਨਾਂ ਨੂੰ ਕੋਈ ਇੰਪਲੀਮੈਂਟਸ ਚਾਹੀਦੇ ਆ ਜਾਂ ਕਿਸੇ ਚੀਜ਼ ਦੀ ਰਿਪੇਅਰ ਕਰਾਉਣਾ ਚਾਹੁੰਦੇ ਆ ਜਾਂ ਕੈਂਟੀਨ ਵਗੈਰਾ ਉਹਨਾਂ ਨੂੰ ਅੱਛੀ ਚਾਹੀਦੀ, ਉਹ ਸਾਰੀਆਂ ਚੀਜ਼ਾਂ ਅਸੀਂ ਇਹਦੇ ਵਿੱਚ ਡਿਸਕਸ ਕਰਦੇ
ਅੱਜ ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ ਡਿਸਕਸ ਹੋਇਆ ਤੇ ਸ਼ੂਗਰ ਫੈਡ ਵੱਲੋਂ, ਜਿਸ ਤਰ੍ਹਾਂ ਤੁਸੀਂ ਨੁਮਾਇੰਦਗੀ ਕਰਦੇ ਹੋ, ਕੀ ਫੈਸਲੇ ਲਏ?
ਉਹਦੇ 'ਚ ਇਹ ਆ ਕਿ ਜਿੱਦਾਂ ਇਹਨਾਂ ਵੱਲੋਂ ਇੱਕ ਪ੍ਰਸਤਾਵ ਰੱਖਿਆ ਗਿਆ ਕਿ ਸਾਡਾ ਕੈਲੰਡਰਿੰਗ ਸਿਸਟਮ ਫੇਅਰ ਹੋਣਾ ਚਾਹੀਦਾ, ਉਹਦੇ ਤੇ ਅਸੀਂ ਪੂਰਾ ਵਿਚਾਰ ਕਰਾਂਗੇ, ਪੂਰਾ ਫੇਅਰ ਕੈਲੰਡਰਿੰਗ ਸਿਸਟਮ ਚੱਲੇਗਾ। ਸੈਕਿੰਡ, ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿੱਦਾਂ ਕੈਂਟੀਨ ਵਗੈਰਾ ਦਾ, ਉਹ ਅਸੀਂ ਇੱਕ ਮੁੱਦਾ ਰੱਖਿਆ ਸੀ ਕਿ ਅਸੀਂ ਕੈਂਟੀਨ ਨੂੰ ਥੋੜਾ ਮੋਡੀਫਾਈ ਕਰਨਾ ਚਾਹੁੰਦੇ ਹਾਂ, ਥੋੜਾ ਉਹਨੂੰ ਸੁਧਾਰ ਲਿਆਉਣਾ ਚਾਹੁੰਦੇ ਹਾਂ। ਉਹ ਇਹਨਾਂ ਵੱਲੋਂ ਐਗਰੀ ਕੀਤਾ ਗਿਆ। ਉਸ ਤੋਂ ਬਾਅਦ 'ਚ ਇਹਨਾਂ ਵੱਲੋਂ ਹੀ ਇੱਕ ਪ੍ਰਸਤਾਵ ਆਇਆ, ਇਹ ਚਾਹੁੰਦੇ ਆ ਕਿ ਕੁਝ ਇੰਪਲੀਮੈਂਟਸ, because ਹੁਣ ਅੱਜ ਕੱਲ੍ਹ ਸਮਾਂ ਬਦਲ ਰਿਹਾ ਆ, ਅੱਜ ਕੱਲ੍ਹ ਇਹ ਹੋ ਰਿਹਾ ਆ ਕਿ ਮਾਡਰਨਾਈਜੇਸ਼ਨ ਦਾ ਜ਼ਮਾਨਾ ਆ। ਇਸ ਕਰਕੇ ਕਿਸਾਨ ਚਾਹੁੰਦੇ ਆ ਕਿ ਉਹਨਾਂ ਨੂੰ ਕੁਝ ਮਾਡਰਨ ਇਕਵਿਪਮੈਂਟਸ, ਮਾਡਰਨ ਜਿਹੜੇ ਇੰਪਲੀਮੈਂਟਸ ਆ, ਉਹ ਮੁਹੱਈਆ ਕਰਾਏ ਜਾਣ। ਸੋ ਇਸ ਕਰਕੇ ਇਹਦੇ ਵਾਸਤੇ ਇਹਨਾਂ ਦਾ ਇੱਕ ਫੰਡ ਹੁੰਦਾ ਆ। ਅਸੀਂ ਉਸ ਇਹ ਉਹ ਇਹ ਚਾਹੁੰਦੇ ਆ ਕਿਸਾਨ ਕਿ ਅਸੀਂ ਉਸ ਫੰਡ ਨੂੰ ਯੂਟਿਲਾਈਜ਼ ਕਰਕੇ ਇਹਨਾਂ ਵਾਸਤੇ ਕੁਝ ਇੰਪਲੀਮੈਂਟਸ ਜਿਹੜੇ ਆ, ਉਹ ਇਹਨਾਂ ਨੂੰ ਪੈਦਾ ਕਰੀਏ।
ਜਿਸ ਤਰੀਕੇ ਨਾਲ ਫੰਡਿੰਗ ਨੂੰ ਲੈ ਕੇ, ਬਕਾਏ ਨੂੰ ਲੈ ਕੇ ਜਾਂ ਗੰਨੇ ਦੀ ਪਿੜਾਈ ਨੂੰ ਲੈ ਕੇ ਕੋਈ ਖਾਸ ਵਿਚਾਰਾ ਕੀਤੀ ਗਈ?
ਅਹ ਨਹੀਂ, ਬਸ ਉਹੀ ਜੋ ਅਹ, ਇੱਥੇ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਬਟਾਲਾ ਕੋਆਪਰੇਟਿਵ ਸ਼ੂਗਰ ਮਿਲ ਦੇ ਵਿੱਚ ਜਿਹੜਾ ਅਰਲੀਅਰ ਪਲਾਂਟ ਸੀਗਾ, ਉਹ ਪੰਦਰਾਂ ਸੌ ਟੀਸੀਟੀ ਦਾ ਸੀ। ਲਾਸਟ ਈਅਰ ਪੈਂਤੀ ਸੌ ਟੀਸੀਟੀ ਦਾ ਇੱਕ ਨਵਾਂ ਪਲਾਂਟ ਜਿਹੜਾ ਸੀ, ਉਹਦੇ ਬਿਲਕੁਲ ਪੈਰਲਲ ਨਵਾਂ ਪਲਾਂਟ ਲਗਾਇਆ ਹੈ, ਜਿਹਦੇ ਵਿੱਚ ਕਿ ਰਿਫਾਈਨਡ ਸ਼ੂਗਰ ਬਣੇਗੀ, ਠੀਕ ਹੈ? ਔਰ ਇਸ ਸਾਲ ਉਹਦੇ ਵਿੱਚ ਫਾਰਮਾ ਗ੍ਰੇਡ ਸ਼ੂਗਰ ਬਣੇਗੀ। ਫਾਰਮਾ ਗ੍ਰੇਡ ਸ਼ੂਗਰ ਜਿਹੜੀ ਆ, ਪੂਰੇ ਕੋਆਪਰੇਟਿਵ ਦੇ ਵਿੱਚ ਫਸਟ ਟਾਈਮ ਬਣਾਈ ਜਾਏਗੀ।
ਡਿਸਟਿਲਰੀ?
ਡਿਸਟਿਲਰੀ ਨਹੀਂ ਆ, ਫਾਰਮਾ ਫਾਰਮਾ ਗ੍ਰੇਡ ਸ਼ੂਗਰ ਬਣੇਗੀ, ਪਲੱਸ ਕੋ ਜਨਰੇਸ਼ਨ ਪਲਾਂਟ ਹੋਏਗਾ ਕਿ ਜਿਹੜੀ ਪਾਵਰ ਜਨਰੇਟ ਹੋਏਗੀ, ਚੌਦਾਂ ਮੈਗਾਵਾਟ ਦੀ ਪਾਵਰ ਟਰਬਾਈਨ ਲੱਗੀ ਹੋਈ ਹੈ, ਉਸ ਤੋਂ ਬਾਅਦ ਜਿਹੜੀ ਐਕਸੈਸ ਪਾਵਰ ਹੋਏਗੀ, ਅੱਠ ਪੁਆਇੰਟ ਚਾਰ ਪੰਜ ਮੈਗਾਵਾਟ ਦੀ ਐਕਸੈਸ ਪਾਵਰ ਹੋਏਗੀ, ਉਹ ਅਸੀਂ ਪੀਐਸਪੀਸੀਐਲ ਨੂੰ ਐਕਸਪੋਰਟ ਕਰਾਂਗੇ, ਤਾਂ ਕਿ ਉਹਦੇ ਨਾਲ ਇਹ ਆ ਐਕਸਟਰਾ ਰੈਵਨਿਊ ਜਨਰੇਟ ਹੋਏਗਾ, ਜਿਹਦੇ ਨਾਲ ਅਸੀਂ ਕਿਸਾਨਾਂ ਦੀ ਪੇਮੈਂਟ ਦੀ ਜਿਹੜੀ ਅਦਾਇਗੀ
ਸੀਜ਼ਨਲ ਟਾਈਮ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਮੁਸ਼ਕਲਾਂ ਆਉਂਦੀਆਂ, ਉਹਨਾਂ 'ਚ ਕਿਹੜੀ ਖਾਸ ਮੁਸ਼ਕਿਲ ਆ ਜਿਹਦਾ ਹੱਲ ਕੀਤਾ ਗਿਆ?
ਅਸੀਂ ਨਹੀਂ, ਅਸੀਂ ਬਸ ਇਹੀ ਕੈਲੰਡਰਿੰਗ ਸਿਸਟਮ ਨੂੰ ਇੰਪਰੂਵ ਕਰ ਰਹੇ ਹਾਂ। ਇਹੀ ਕ- ਮਤਲਬ ਦੇਖ ਰਹੇ ਹਾਂ ਕਿ ਮਤਲਬ ਮਿਲ ਜਿਹੜੀ ਹੈ ਲਗਾਤਾਰ ਚੱਲਦੀ ਰਹੇ, ਤਾਂ ਕਿ ਸਟਾਪੇਜ ਜਿਹੜੇ ਉਹ ਬਹੁਤ ਘੱਟ ਆਉਣ, ਰਿਪੇਅਰ ਮੇਨਟੇਨੈਂਸ ਅੱਛੇ ਤਰੀਕੇ ਨਾਲ ਕੀਤੀ ਜਾਵੇ। ਉਹਦੇ ਨਾਲ ਇਹ ਆ ਕਿ ਕਿਸਾਨਾਂ ਦਾ ਜਿਹੜਾ ਟਾਈਮ ਆ, ਸਟਾਪੇਜ ਟਾਈਮ ਜਿੰਨੇ ਘੱਟ ਹੋਊਗਾ, ਮਿਲ ਉਨੀ ਜ਼ਿਆਦਾ ਟਾਈਮ ਤੱਕ ਚੱਲੇਗੀ, ਮਤਲਬ ਲਗਾਤਾਰ ਚੱਲੇਗੀ, ਕਿਸਾਨ ਜਲਦੀ ਜਲਦੀ ਫ੍ਰੀ ਹੋ ਕੇ ਘਰ ਜਾਣਗੇ। ਬਸ ਇਹੀ ਚੀਜ਼ ਆ।
ਕਿਹੜੇ ਕਿਹੜੇ ਏਰੀਏ ਤੋਂ ਕਿਸਾਨ ਆਏ ਔਰ ਕਿੰਨੇ ਕੁ ਕਿਸਾਨ?
ਕਿਸਾਨ ਤਿੰਨ ਚਾਰ ਸੌ ਤੋਂ ਜ਼ਿਆਦਾ ਕਿਸਾਨ ਆਏ ਹੋਏ ਆ, ਮਤਲਬ ਜਿੰਨਾ ਬਟਾਲਾ ਕੋਆਪਰੇਟਿਵ ਸ਼ੂਗਰ ਮਿਲ ਦਾ ਏਰੀਆ ਹੈ, ਜਿੰਨਾ ਵੀ ਸਾਡਾ ਨੋਮੀਨੇਟਡ ਏਰੀਆ, ਉਹ ਸਾਰੇ ਏਰੀਆ।
ਕਿਸਾਨ ਤੇ ਵੇਖੋ, ਜਿੰਨਾ ਜਿਨ੍ਹਾਂ ਨੂੰ ਸੱਦਾ ਪੱਤਰ ਗਿਆ ਹੈ, ਉਹ ਸਾਰੇ ਤਕਰੀਬਨ ਪਹੁੰਚਦੇ ਹੀ ਹੈ, ਜਿਹੜੇ ਕਿ ਇਸ ਮਿਲ ਦੇ ਨਾਲ ਪੀੜ੍ਹੀ ਦਰ ਤੋਂ ਪੀੜ੍ਹੀ ਜੁੜੇ ਨੇ। ਜਦੋਂ ਦੀ ਇਹ ਪਲਾਂਟ ਬਾਹਠ ਤੋਂ ਸ਼ੁਰੂ ਹੋਇਆ, ਉਦੋਂ ਤੋਂ ਜਿਹੜੇ ਹਿੱਸੇਦਾਰ ਨੇ, ਉਹਨਾਂ ਦੀਆਂ ਫੈਮਲੀਆਂ, ਲੋਕਲ ਏਰੀਆ ਜਿਹੜਾ ਉਹਦਾ ਤੇ ਹਿੱਸੇਦਾਰ ਸਾਡੇ ਬਹੁਤ ਪੁਰਾਣੇ ਵੀ ਹੈਗੇ ਇਸ ਮਿਲ ਦੇ, ਅਹ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀ ਪੈਂਦੇ ਨੇ, ਇਸ ਵੇਲੇ ਤਰਨਤਾਰਨ ਜ਼ਿਲ੍ਹਾ ਵੀ ਬਣ ਚੁੱਕਾ ਉਹਦੇ ਚੋਂ, ਗੁਰਦਾਸਪੁਰ, ਪਠਾਨਕੋਟ ਤੱਕ ਵੀ ਚਲੇ ਗਏ ਨੇ। ਸੋ ਇਸ ਕਰਕੇ ਇਸ ਵਕਤ ਜਿਹੜਾ ਗੰਨਾ ਪੈਦਾ ਕਰ ਰਿਹਾ ਕਿਸਾਨ, ਜਿਹੜਾ ਕਿ ਕਈਆਂ ਸਾਲਾਂ ਤੋਂ ਇੱਥੇ ਦਾ ਹਿੱਸੇਦਾਰ ਵੀ ਹੈ ਔਰ ਗੰਨਾ ਵੀ ਸਪਲਾਈ ਕਰਦਾ, ਉਹ ਤਕਰੀਬਨ ਹਰ ਸਾਲ ਆਪਣੇ ਆਮ ਇਜਲਾਸ ਵਿੱਚ ਪਹੁੰਚਦੇ ਨੇ।
ਅੱਜ ਕੀ ਵਿਚਾਰਾਂ ਕੀਤੀਆਂ ਨੇ?
ਵਿਚਾਰਾਂ ਇਹ ਹੁੰਦੀਆਂ ਵੀ ਜਿਹੜੀ ਮਿੱਲ ਸਾਡਾ ਅਹ, ਪਿਛਲੇ ਸਾਲ ਕੀ ਖੱਟਿਆ ਤੇ ਕੀ ਕਮਾਇਆ, ਇਹਦੇ ਲਈ ਕੀ ਹੋਣਾ ਚਾਹੀਦਾ, ਉਹਦੇ ਲਈ ਵਿਚਾਰਾਂ ਹੋ ਰਹੀਆਂ। ਦੋ ਤਿੰਨ ਇਹਨਾਂ ਦੀਆਂ ਮੱਦਾਂ ਆਈਆਂ ਨੇ। ਇੱਕ ਤੇ ਆਇਆ ਵੀ ਜਿਹੜਾ ਇਹ ਕਿਸਾਨ ਭਲਾਈ ਫੰਡ ਹੈ, ਉਹ ਕਿਸਾਨ ਭਲਾਈ ਫੰਡ ਇਸ ਕਰਕੇ ਬਣਾਇਆ ਸੀ, ਉਹ ਸਾਡੇ ਜਦੋਂ ਬੋਰਡ ਬਣਦੇ ਰਹੇ, ਅਸੀਂ ਉਸ ਬੋਰਡ ਦੇ ਵਿੱਚ ਕੀਤਾ ਵੀ ਕਿਸਾਨ ਦਾ ਜਦੋਂ ਕੋਈ ਨੁਕਸਾਨ ਹੋ ਜਾਂਦਾ ਹੈ ਤੇ ਇਹਨੂੰ ਅਹ, ਉਹਨੂੰ ਉਹ ਬੰਦਾ ਚਲੇ ਜਾਏ ਜਾਂ ਜ਼ਖਮੀ ਹੋ ਜਾਏ, ਉਹਦੀ ਭਰਪਾਈ ਤੇ ਅਸੀਂ ਪੂਰੀ ਨਹੀਂ ਕਰ ਸਕਦੇ, ਪਰ ਕੁਝ ਨਾ ਕੁਝ ਸਾਨੂੰ ਉਹਦੇ ਲਈ ਕੰਪਨਸੇਟ ਜਿਹੜਾ ਨਾ ਉਹ ਸ਼ੂਗਰ ਮਿਲ ਦਾ ਹਿੱਸੇਦਾਰ ਵੀ ਹੈ, ਉਹ ਗੰਨਾ ਲੈ ਕੇ ਆਇਆ, ਉਹਦੀ ਕੰਪਨਸੇਟ ਕੀਤੀ ਜਾਏ। ਉਹ ਸ਼ੁਰੂਆਤ ਜਦੋਂ ਕੀਤੀ ਸੀ, ਉਦੋਂ ਵੀ ਸਾਡਾ ਬੀਕੇਯੂ ਸਰਦਾਰ ਭੁਪਿੰਦਰ ਸਿੰਘ ਦੀ ਮਾਨ ਦੀ ਅਗਵਾਈ ਥੱਲੇ ਬੋਰਡ ਸੀ ਇੱਥੇ, ਤੇ ਉਸ ਟਾਈਮ ਕੀਮਤਾਂ ਬੜੀਆਂ ਘੱਟ ਹੁੰਦੀਆਂ ਸੀ ਗੰਨੇ, ਪੰਦਰਾਂ ਹਜ਼ਾਰ ਰੁਪਈਆ ਉਸ ਵਕਤ ਅਨਾਉਂਸ ਕੀਤਾ ਸੀ ਜੇ ਕਿਸੇ ਦੀ ਡੈਥ ਹੋ ਜੇ, ਜੇ ਕੋਈ ਜ਼ਖਮੀ ਹੋ ਜੇ ਤਾਂ ਘੱਟ ਸੀ। ਉਹ ਵਾਧਾ ਵਾਧਾ ਪਿਛਲੇ ਸਾਲ ਆ ਜਦੋਂ ਮੈਂ ਚੇਅਰਮੈਨ ਦੀ ਸ਼ਿਪ ਤੋਂ ਹਟਿਆ, ਉਦੋਂ ਪਹਿਲੋਂ ਅਸੀਂ ਇੱਕ ਪਾਸ ਕੀਤਾ ਸੀ ਤੇ ਡੇਢ ਲੱਖ ਘੱਟੋ ਘੱਟ ਜਿਹੜਾ ਨਾ ਉਹ ਮ੍ਰਿਤਕ ਨੂੰ ਦਿੱਤਾ ਜਾਏ, ਜ਼ਖਮੀ ਨੂੰ ਪੰਜਾਹ ਹਜ਼ਾਰ ਰੁਪਇਆ ਦਿੱਤਾ ਜਾਏ, ਜੇ ਕਿਸੇ ਦਾ ਕੋਈ ਟਰੈਕਟਰ ਨੁਕਸਾਨਿਆ ਜਾਏ ਉਹਦਾ ਪੰਜਾਹ ਹਜ਼ਾਰ ਦਿੱਤਾ ਜਾਏ। ਸੋ ਇਸ ਕਰਕੇ ਉਹ ਹਰ ਸਾਲ ਕੋਈ ਨਾ ਕੋਈ ਘਟਨਾ ਹੋ ਜਾਂਦੀ ਹੈ, ਉਹਦੇ ਲਈ ਦਿੱਤਾ ਜਾਂਦਾ ਹੈ। ਉਹ ਪੈਸਾ ਕਿਸਾਨ ਭਲਾਈ ਜਿਹੜਾ ਹੈ, ਕਿਸਾਨਾਂ ਦੇ ਹੀ ਕੀਮਤ ਵਿੱਚੋਂ ਕੱਟਿਆ ਜਾਂਦਾ ਹੈ, ਹਰ ਸਾਲ ਪੰਜਾਹ ਪੈਸੇ। ਉਹ ਪੈਸਾ ਜਿਹੜਾ ਹੈ ਉਹ ਇਹਦੇ ਅਹ, ਮਿੱਲ ਦੇ ਖਾਤੇ ਵਿੱਚ ਰਹਿੰਦਾ ਹੈ। ਉਹਦੇ ਚ ਅਸੀਂ ਬੋਰਡ ਨੇ ਪਾਸ ਕੀਤਾ ਹੈ ਕਿ ਕੁਝ ਇੰਪਲੀਮੈਂਟਸ ਜਿਹੜੇ ਨੇ ਕਿਸਾਨਾਂ ਨੂੰ ਉਹ ਦਿੱਤੇ ਜਾਣ ਇਹਦੇ ਚੋਂ।
ਅੱਜ ਹੁਣ ਜਿਹੜੇ ਅਹ, ਤੁਸੀਂ ਮੰਗਾਂ ਰੱਖੀਆਂ, ਉਹਨਾਂ ਨੂੰ ਪੂਰੇ ਹੋਣ ਦੀ ਆਸ ਹੈ?
ਹਾਂ, ਦੇਖੋ, ਅਸੀਂ ਤੇ ਹਰ ਵਾਰੀ ਵੀ ਕਰਨੇ ਆ, ਬੋਰਡ ਨੇ ਪਾਸ ਕੀਤੇ ਹੋਏ ਨੇ, ਪਰ ਜਿਹੜੀ ਉੱਤੇ ਸ਼ੂਗਰ ਫੈਡ ਲਾਬੀ ਹੈ, ਅਫਸਰ ਉਹਨਾਂ ਦੇ ਵੱਲ ਝਾਕਦੇ ਨੇ, ਉਹ ਇਹਨਾਂ ਨੂੰ ਜੋ ਡਾਇਰੈਕਸ਼ਨ ਦਿੰਦੇ ਨੇ ਉਹਦੇ ਤੁਰ ਪੈਂਦੇ ਨੇ, ਇਹਨੂੰ ਉੱਥੇ ਦੇ ਉੱਥੇ ਟਿਕਾਣੇ।
ਅੱਜ ਕੋਈ ਕੰਟੀਨ।
ਉਹ ਹਰ ਵਾਰੀ ਕੈਲੰਡਰ ਤੇ ਬੜੇ ਦੇਰ ਤੋਂ ਹੈ, ਪਰ ਜਦੋਂ ਇੱਥੇ ਆਣ ਕੇ ਪੋਲੀਟੀਕਲੀ ਦਖਲ ਅੰਦਾਜ਼ੀਆਂ ਹੋ ਜਾਂਦੀਆਂ ਨੇ, ਉਦੋਂ ਸਾਰਾ ਸਿਸਟਮ ਵਿਗੜ ਜਾਂਦਾ। ਨਹੀਂ, ਉਹ ਤੇ ਭਰੀ ਹੈ, ਜੀਐਮ ਮੈਡਮ ਚੰਗੇ ਨੇ। ਦੇਖੋ, ਅੱਗੇ ਹੁਣ ਆਉਣ ਸੀਜ਼ਨ ਤੇ ਪਤਾ ਲੱਗਿਆ ਕੀ ਕਰਦੇ ਨੇ। ਵੈਸੇ ਜਿਹੜਾ ਇਹਨਾਂ ਨੇ ਯਾਰਡ ਬਣਾਉਣ ਲਈ ਕਿਹਾ, ਉਹ ਮਿੱਲ ਦਾ ਕੰਮ ਹੈ। ਜਿਹੜਾ ਅਸੀਂ ਪਲਾਂਟ ਨਵਾਂ ਲਾਇਆ, ਉਹਦੇ ਨਾਲ ਸੜਕਾਂ ਬਣਾਉਣੀਆਂ, ਇਹ ਜਿਹੜੀ ਉਹ ਕੰਪਨੀ ਉਹਦੇ ਕੋਲ ਟੈਂਡਰ 'ਚ ਚਲਾ ਗਿਆ। ਜਿਹੜਾ ਯਾਰਡ ਸਾਡਾ ਪੁਰਾਣਾ, ਉਹਦੀ ਕੁਝ ਰਿਪੇਅਰ ਪਿਛਲੇ ਸਾਲਾਂ 'ਚ ਹੋਈ, ਉਹ ਮਿੱਲ ਨੇ ਕਰਾਈ ਹੈ, ਕਿਸਾਨ ਭਲਾਈ ਨਹੀਂ ਕੀਤੀ। ਜੇ ਕਿਸਾਨਾਂ ਆਪਣੇ ਪੈਸੇ ਲਾ ਕੇ ਲਾਉਣੇ, ਕਿਸਾਨਾਂ ਕੋਲ ਤਾਂ ਖੁਰਲੀ ਨਹੀਂ ਬਣਦੀ। ਕਿਸਾਨਾਂ ਦੀ ਆਪਣੀਆਂ ਹਵੇਲੀਆਂ, ਮੇਰੇ ਪਿੱਛੇ ਸਾਰੇ ਵੀਰ ਆ, ਪੁੱਛੋ ਇਹਨਾਂ ਨੂੰ, ਇਹਨਾਂ ਦੀ ਜਾ ਕੇ ਕਿਸੇ ਦੇ ਘਰ ਵੇਖ ਲਓ, ਕਿਸੇ ਦੀ ਕੁਰਲੀ ਪਲਸਤਰ ਨਹੀਂ ਹੋਏਗੀ ਤੇ ਯਾਰਡ ਕਿੱਥੋਂ ਬਣਾ ਲੈਣਗੇ? ਇਹ ਆਪਣੇ ਪੈਸੇ ਅਸੀਂ ਕਟਾ ਕੇ ਤੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਸੰਦ।